ਜੀ ਮਿੱਤਰੋ, ਆ ਗਏ ਮੋਗਾ ਮੰਡੀ ਦੇ ਵਿੱਚ ਆ, ਬੋਗੀਪੁਰਾ ਬਾਈਪਾਸ ਤੇ। ਅੱਗੇ ਆ ਗਿਆ ਦੋ ਹਜ਼ਾਰ ਪੰਜ ਮਾਡਲ, ਦੋ ਲੱਖ ਸਤਾਨਵੇਂ ਹਜ਼ਾਰ ਰੁਪਏ ਡਿਮਾਂਡ ਆ, ਬਿਨਾ ਪਾਵਰ ਸਟੀਅਰਿੰਗ ਤੋਂ ਆ। ਨੰਬਰ ਤੁਹਾਨੂੰ ਥੱਲੇ ਆਪਣਾ ਮੈਂਸ਼ਨ ਕਰ ਦਾਂਗੇ। ਬਾਹਰ ਪੰਪ ਵਾਲਾ ਟਰੈਕਟਰ ਆ ਤੇ ਬਿਨਾ ਪਾਵਰ ਸਟੀਅਰਿੰਗ ਤੋਂ ਆ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਤੇਰਾਂ ਦੇ ਟਾਇਰ ਆ, ਅਗਲੇ ਛੇ ਸੌ ਸੋਲਾਂ ਦੇ ਆ। ਅੱਗੇ ਆ ਗਿਆ ਫਾਰਮ ਟਰੈਕ ਦੋ ਹਜ਼ਾਰ ਸੱਤ ਮਾਡਲ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਆ। ਇਹਦੇ ਟਾਇਰ ਵੀ ਐਮ ਆਰ ਐਫ ਦੇ ਆ ਸੋਲਾਂ ਤੇਰਾਂ ਦੇ। ਤੇ ਇਦੋਂ ਆ ਗਿਆ ਆ ਗਿਆ ਮੈਸੀ ਪਚਾਨਵੇਂ ਡੀ I ਟਾਫੇ ਤੇ ਇਹਦੀ ਡਿਮਾਂਡ ਹੈਗੀ ਉਨਾਨਵੇਂ ਮਾਡਲ ਆ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ ਆ। ਇਹ ਤੋਂ ਬਾਅਦ ਸਵਰਾਜ ਅੱਠ ਸੌ ਪਚਵੰਜਾ, ਪੁਰਾਣਾ ਮਾਡਲ, ਸਤਾਨਵੇਂ ਮਾਡਲ ਆ, ਅੰਦਰ ਪੰਪ ਵਾਲਾ ਵਾ ਤੇ ਬਿਨਾ ਪਾਵਰ ਸਟੀਅਰਿੰਗ ਤੋਂ ਆ ਤੇ ਇਹਦੀ ਡਿਮਾਂਡ ਹੈਗੀ ਆ ਡੇਢ ਲੱਖ ਰੁਪਏ ਡਿਮਾਂਡ, ਸਤਾਨਵੇਂ ਮਾਡਲ। ਫਾਰਮ ਟਰੈਕ ਹੈਗਾ, ਫਾਰਮ ਟਰੈਕ ਸੱਠ, ਦੋ ਹਜ਼ਾਰ ਨੌਂ ਮਾਡਲ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਤੇ ਪਿਛਲੇ ਟਾਇਰ ਵੀ ਬਹੁਤ ਵਧੀਆ ਕੰਡੀਸ਼ਨ ਦੇ, ਪੱਕੇ ਟਾਇਰ ਆ ਇਹਦੇ। ਤੇ ਇਹ ਤੋਂ ਹੈਗਾ ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ। ਨਾਲ ਹੀ ਅਰਜਨ ਅਲਟਰਾ ਛੇ ਸੌ ਪੰਜ ਤੇ ਨਾਲ ਸੋਨਾਲੀਕਾ ਡੀ I ਸੱਠ, ਦੋ ਹਜ਼ਾਰ ਤੇਰਾਂ ਮਾਡਲ ਤੇ ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ। ਤੇ ਮਹਿੰਦਰਾ ਦੋ ਸੌ ਪੈਂਹਠ D I ਦੋ ਹਜ਼ਾਰ ਅਠਾਰਾਂ ਮਾਡਲ, ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ। ਤੇ ਇਹ ਤੋਂ ਗਾਂਹ ਆ ਗਿਆ ਵਾ ਸਵਰਾਜ ਸੱਤ ਸੌ ਪੈਂਤੀ, ਨੜਿਨਵੇਂ ਮਾਡਲ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ ਆ, ਇਹਦੇ ਬਾਰਾਂ ਟਾਇਰ ਆ। ਇਹ ਤੋਂ ਗਾਂਹ ਆ ਗਿਆ ਵਾ ਫਾਰਮ ਟਰੈਕ ਸੱਠ, ਦੋ ਹਜ਼ਾਰ ਸੋਲਾਂ ਮਾਡਲ ਆ, ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ ਇਹ ਟਰੈਕਟਰ ਦੀ। ਤੇ ਮੈਸੀ ਹੈਗਾ ਦੋ ਸੌ ਇਕਤਾਲੀ D I ਤੇ ਇਹਦੀ ਡਿਮਾਂਡ ਹੈਗੀ ਆ, ਦੋ ਹਜ਼ਾਰ ਮਾਡਲ ਆ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ। ਬਹੁਤ ਹੀ ਵਧੀਆ ਕੰਡੀਸ਼ਨ, ਟਾਇਰ ਬਾਰਾਂ ਦੇ ਪਿਛਲੇ ਨਵੇਂ ਆ। ਇਧਰ ਨਾਲ ਜਿਹੜਾ ਸ- ਆਪਣਾ ਖੜਾ ਵਾ ਸੋਲਾਂ ਮਾਡਲ ਆ, ਇਹਦੇ ਚੌਦਾਂ ਟਾਇਰ ਆ ਤੇ ਅਗਲੇ ਹੈਗੇ ਆ ਨੌਂ ਸੌ ਨੌਂ ਸੌ ਨੱਬੇ ਨੰਬਰ ਟਾਇਰ ਰੇਡੀਅਲ ਦੇ। ਤੇ ਆ ਗਿਆ ਮਹਿੰਦਰਾ, ਮਹਿੰਦਰਾ ਹੈਗਾ ਪੀ ਬੀ ਚੌਦਾਂ ਨੰਬਰ ਆ ਤੇ ਦੋ ਹਜ਼ਾਰ ਇੱਕ ਮਾਡਲ ਆ, ਦੋ ਦੋ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ ਆ। ਬਾਰਾਂ ਦੇ ਟਾਇਰ ਆ ਪਿਛਲੇ, ਬਹੁਤ ਵਧੀਆ ਟਾਇਰ ਪਏ ਬਾਰਾਂ ਚਾਰ ਅਠਾਈ ਦੇ, ਆਰ ਵਨ ਸੁਪਰ ਦੇ ਨਾਈਲੋਨ। ਤੇ ਇਹ ਤੋਂ ਗਾਂਹ ਆ ਗਿਆ ਦੋ ਹਜ਼ਾਰ ਚੌਦਾਂ ਮਾਡਲ, ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ, ਸੋਨਾਲੀਕਾ ਪਾਵਰ ਸਟੀਅਰਿੰਗ ਦੇ ਨਾਲ, ਡਬਲ ਡਿਸਟ੍ਰੀਬਿਊਟਰ ਵਾਲਾ ਪਾਵਰ ਸਟੀਅਰਿੰਗ ਆ ਇਹਨੂੰ ਟਰੈਕਟਰ ਨੂੰ। ਤੇ ਅਗਲੇ ਹੈਗੇ ਆ ਸੱਤ ਪੰਜਾਹ ਸੋਲਾਂ ਦੇ ਤੇ ਪਿਛਲੇ ਚੌਦਾਂ ਦੇ ਟਾਇਰ ਚੌਦਾਂ ਨੂੰ ਅਠਾਈ ਦੇ। ਅੱਗੇ ਹੈਗਾ ਅੱਠ ਸੌ ਪਚਵੰਜਾ, ਦੋ ਹਜ਼ਾਰ ਬਾਰਾਂ ਮਾਡਲ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ, ਸੌਦਾ ਹੋਈ ਜਾਂਦਾ। ਨਾਲ ਹੀ ਆ ਗਿਆ ਵਾ ਮਹਿੰਦਰਾ B ਦੋ ਸੌ ਪਝੱਤਰ D I D I, ਇਹ ਹੈਗਾ ਵਾ ਦੋ ਲੱਖ ਰੁਪਏ ਡਿਮਾਂਡ ਆ ਤੇ ਮਾਡਲ ਨਹੀਂ ਦਿਸਦਾ ਪਿਆ, ਮਾਡਲ ਦੋ ਹਜ਼ਾਰ ਆ ਤੇ ਦੋ ਲੱਖ ਰੁਪਏ ਡਿਮਾਂਡ ਆ ਇਹਦੀ। ਇਹ ਤੋਂ ਅੱਗੇ ਫਾਰਮ ਟਰੈਕ ਸੱਠ, ਦੋ ਹਜ਼ਾਰ ਸੱਤ ਮਾਡਲ, ਦੋ ਲੱਖ ਤੇ ਨੱਬੇ ਹਜ਼ਾਰ ਰੁਪਏ, ਡਬਲ ਕਲੱਚ ਆ ਟਰੈਕਟਰ, ਤੇਰਾਂ ਟਾਇਰਾਂ ਦੇ ਵਿੱਚ ਆ। ਸਵਰਾਜ ਅੱਠ ਸੌ ਪਚਵੰਜਾ ਬਿਨਾ ਪਾਵਰ ਸਟੀਅਰਿੰਗ ਤੋਂ, ਬਾਹਰ ਪੰਪ ਵਾਲਾ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਤੇ ਅੱਸੀ ਹਜ਼ਾਰ, ਛੇ ਝਰੀ ਹੋਇਆ ਆ, ਛੇ ਝਰੀ ਟਰੈਕਟਰ ਆ ਇਹ ਪਿੱਛੋਂ।
ਜਿਹਨੂੰ ਨਹੀਂ ਪਤਾ ਪੀਟੀਓ ਦੀ ਸ਼ਾਫਟ ਹੁੰਦੀ, ਪਹਿਲਾਂ ਇੱਕੀ ਝਰੀ ਆਉਂਦੀ ਸੀ, ਹੁਣ ਛੇ ਝਰੀ ਚੱਲਦੀ ਆ ਦਾ। ਤੇ ਅੱਗੇ ਆ ਗਿਆ ਅੱਗੇ ਆ ਗਿਆ ਐਚ ਐਮ ਟੀ ਦਾ ਟਰੈਕਟਰ ਆ, ਸਤਾਸੀ ਮਾਡਲ ਆ, ਇੱਕ ਲੱਖ ਤੇ ਬਾਰਾਂ ਹਜ਼ਾਰ ਰੁਪਈਆ ਡਿਮਾਂਡ ਆ, ਡੀ I ਹੋਇਆ ਵਾ। ਤੇ ਇਦੋਂ ਗਾਂਹ ਆ ਗਿਆ ਫਾਰਮ ਟਰੈਕ ਸੱਠ, ਫਾਰਮ ਟਰੈਕ ਸੱਠ, ਦੋ ਹਜ਼ਾਰ ਸੱਤ ਮਾਡਲ, ਦੋ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ, ਬਿਨਾ ਪਾਵਰ ਸਟੀਅਰਿੰਗ ਤੋਂ ਆ ਟਰੈਕਟਰ। ਬਹੁਤ ਵਧੀਆ, ਨਿਗਾਹ ਮਾਰ ਲਓ, ਬਹੁਤ ਵਧੀਆ ਕੰਡੀਸ਼ਨ। ਜਿੰਨੇ ਵੀ ਟਰੈਕਟਰ ਆ ਸਾਰੇ ਇਹ ਬਹੁਤ ਵਧੀਆ ਕੰਡੀਸ਼ਨ ਦੇ ਆ। ਤੇ ਅਗਲੇ ਬੰਨੇ ਨਾਲ ਹੀ ਦਿਖਾਉਂਦੇ ਆ। ਨਾਲ ਹੀ ਹੈਗਾ ਚਾਰ ਸੌ ਪਝੱਤਰ D I ਸਤਾਨਵੇਂ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ। ਨਾਲ ਹੀ ਦੋ ਸੌ ਪਝੱਤਰ D I B ਪਚਾਨਵੇਂ ਮਾਡਲ, ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ। ਦੋਵਾਂ ਦੇ ਬਾਰਾਂ ਟਾਇਰ ਆ ਤੇ ਉਹ ਚਾਰ ਸੌ ਪਝੱਤਰ D I ਸੀ, ਇਹ ਦੋ ਸੌ ਪਝੱਤਰ ਆ। ਤੇ ਇਹ ਤੋਂ ਬਾਅਦ ਪੰਜ ਸੌ ਪਝੱਤਰ, ਇਹ ਹੈਗਾ ਦੋ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ। ਇਹ ਵੀ ਦੋ ਮਾਡਲ ਆ। ਆ ਗਿਆ ਅੱਠ ਸੌ ਪਚਵੰਜਾ, ਬਿਨਾ ਅੰਦਰ ਪੰਪ ਵਾਲਾ ਵਾ ਤੇ ਡਿਮਾਂਡ ਹੈਗੀ ਹੈ ਇਹਦੀ ਅੱਠ ਸੌ ਪਚਵੰਜਾ ਤੇ ਮਾਡਲ ਹੈਗਾ ਚੁਰਾਨਵੇਂ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਤੇ ਟਾਇਰ ਤੇਰਾਂ ਛੇ ਅਠਾਈ ਦੇ ਟਾਇਰ ਆ। ਤੇ ਇਹ ਵੇਖ ਲਈਏ ਟਰੈਕਟਰ ਇੱਕੀ ਝਰੀ ਆ ਕਿ ਨਹੀਂ, ਛੇ ਝਰੀ ਹੋਇਆ ਟਰੈਕਟਰ ਇਹ। ਤੇ ਇਹ ਤੋਂ ਆ ਗਿਆ ਵਾ ਫਾਰਮ ਟਰੈਕ ਸੱਠ ਪਚਵੰਜਾ, ਫਾਰਮ ਟਰੈਕ ਸੱਠ ਪਚਵੰਜਾ, ਇਹਦੀ ਡਿਮਾਂਡ ਹੈਗੀ ਹੈ ਛੇ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ, ਦੋ ਹਜ਼ਾਰ ਚੌਦਾਂ ਮਾਡਲ ਆ। ਤੇ ਦੂਆ ਦਾ ਫੋਰਡ ਛੱਤੀ ਸੌ, ਫੋਰਡ ਛੱਤੀ ਸੌ ਪਚਾਨਵੇਂ ਮਾਡਲ, ਦੋ ਲੱਖ ਤੇ ਪੰਜ ਹਜ਼ਾਰ ਰੁਪਏ ਡਿਮਾਂਡ ਆ। ਕੰਡੀਸ਼ਨ ਚੈੱਕ ਕਰਦੇ, ਪਿਛਲੇ ਟਾਇਰ ਵੀ ਨਵੇਂ ਤੇ ਅਗਲੇ ਵੀ ਨਵੇਂ, ਦੋਵੇਂ ਜੋੜੀ ਨਵੀਂ ਚਾਰਾਂ ਦੀ। ਤੇ ਸੋਨਾਲੀਕਾ ਸਿਕੰਦਰ D I ਸੱਤ ਸੌ ਪੰਜਾਹ R X, ਇਹਦੀ ਡਿਮਾਂਡ ਹੈ ਦੋ ਹਜ਼ਾਰ ਤੇਰਾਂ ਮਾਡਲ, ਸਵਾ ਚਾਰ ਲੱਖ। ਤੇ ਇਹ ਦੋਗਾ ਫੋਰਡ ਛੱਤੀ ਸੌ, ਫੋਰਡ ਛੱਤੀ ਸੌ ਪਚਾਨਵੇਂ ਮਾਡਲ, ਦੋ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ। ਇਹ ਦੋਗਾ ਮਹਿੰਦਰਾ ਮਹਿੰਦਰਾ ਨੜਿਨਵੇਂ ਮਾਡਲ, ਦੋ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ, ਕੰਡੀਸ਼ਨ ਚੈੱਕ ਕਰ ਸਕਦੇ ਆ। ਇਹ ਦੁਕਾਨ ਆ ਗਿਆ ਫਾਰਮ ਟਰੈਕ ਸੱਠ, ਫਾਰਮ ਟਰੈਕ ਸੱਠ, ਫਾਰਮ ਟਰੈਕ ਦੋ ਨੜਿਨਵੇਂ ਮਾਡਲ, ਦੋ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ। ਅੱਗੇ ਦੋ ਹਜ਼ਾਰ ਸੋਲਾਂ ਮਾਡਲ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ, ਫਾਰਮ ਟਰੈਕ ਸੱਠ, ਨਵਾਂ ਹੀ ਆ ਪੂਰਾ। ਤੇ ਇਹਦੇ ਨਾਲ ਹੀ ਫਾਰਮ ਟਰੈਕ ਸੱਠ ਆ ਗਿਆ ਵਾ ਬਿਨਾ ਪਾਵਰ ਸਟੀਅਰਿੰਗ ਤੋਂ ਤੇ ਇਹ ਹੈਗਾ ਦੋ ਹਜ਼ਾਰ ਨੌ ਮਾਡਲ ਤੇ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਗਈ ਮੇਰੇ। ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਆ।